ਇੱਥੇ ਜੀ ਇੱਕ ਵਾਰੀ ਫਿਰ ਸਿੱਖ ਨੇ ਕਮਾਲ ਕਰ ਦਿੱਤਾ। ਕੈਨੇਡਾ ਦੇ ਵਿੱਚ ਇੰਜ ਦਾ ਇਤਿਹਾਸਿਕ ਕੰਮ ਕੀਤੇ ਕਿ ਸੁਣ ਕੇ ਤੁਹਾਡਾ ਵੀ ਸੀਨਾ ਗਰਵ ਨਾਲ ਚੌੜਾ ਹੋ ਜਾਏਗਾ। ਸਿੱਖ ਜਿੱਥੇ ਵੀ ਜਾਂਦੇ ਨੇ, ਇਤਿਹਾਸ ਰਚਾਉਂਦੇ ਪਏ ਨੇ, ਇਤਿਹਾਸ ਦੇ ਪੰਨਿਆਂ 'ਚ ਆਪਣਾ ਨਾਂ ਜਿਹੜਾ ਲਿਖਾਉਂਦੇ ਪਏ ਨੇ। ਇੱਥੇ ਜੀ ਸੋਲਾਂ ਸਾਲ ਦਾ ਸਿੱਖ ਕੈਨੇਡਾ ਦੇ ਵਿੱਚ ਇਹੋ ਜਿਹਾ ਕੰਮ ਕੀਤਾ ਕਿ ਹਰ ਕੋਈ ਹੈਰਾਨ ਰਹਿ ਗਿਆ ਕਿ ਸੋਲਾਂ ਸਾਲ ਦਾ ਮੁੰਡਾ ਐਡਾ ਵੱਡਾ ਕੰਮ ਕਿੰਜ ਕਰ ਸਕਦਾ ਹੈ। ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ ਇਹਦੇ ਹਵਾਲੇ ਤੋਂ ਹੈ। ਇਸ ਮੁੰਡੇ ਨੇ ਕੀ ਕੰਮ ਕੀਤਾ ਹੈ ਕਿ ਸਾਰੇ ਜਿਹੜੇ ਨੇ ਹੈਰਾਨ ਪਰੇਸ਼ਾਨ ਹੋ ਗਏ ਨੇ ਇਹ ਵੇਖ ਕੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਭਾਰਤ ਦੇਸ਼ ਅਤੇ ਸਿੱਖ ਧਰਮ ਦਾ ਨਾਂ ਰੌਸ਼ਨ ਕੀਤਾ ਹੈ, ਉੱਥੇ ਹੀ ਹੁਣ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਨਾਲ ਜੁੜੇ ਸੋਲਾਂ ਸਾਲ ਦੇ ਅੰਮ੍ਰਿਤਧਾਰੀ ਸਿੱਖ ਨੌਜਵਾਨ ਜਪ ਗੋਬਿੰਦ ਸਿੰਘ ਨੇ ਕੈਨੇਡਾ ਦੇ ਵਿੱਚ ਪਾਇਲਟ ਬਣ ਕੇ ਇਤਿਹਾਸ ਰਚ ਦਿੱਤਾ ਹੈ। ਜਪ ਗੋਬਿੰਦ ਨੇ ਪਾਇਲਟ ਬਣਨ ਦੀ ਤਿਆਰੀ ਬੀਸੀ ਤੋਂ ਸ਼ੁਰੂ ਕੀਤੀ ਸੀ।
ਕੈਨੇਡਾ ਦੇ ਵਿੱਚ ਪਾਇਲਟ।
ਅਲਬਰਟਾ ਔਰ ਓਨਟਾਰੀਓ ਤੋਂ ਟ੍ਰੇਨਿੰਗ ਲੈਣ ਤੋਂ ਬਾਅਦ ਉਹਨੇ ਆਖਰੀ ਟ੍ਰੇਨਿੰਗ ਕਿਊਬਿਕ 'ਚ ਪੂਰੀ ਕੀਤੀ ਹੈ। ਜਪ ਗੋਬਿੰਦ ਗਣਿਤ, ਇਤਿਹਾਸ, ਸੰਗੀਤ, ਵਿਗਿਆਨ ਸਮੇਤ ਰੋਬੋਟਿਕ ਦੇ ਮੁਕਾਬਲੇ 'ਚ ਵੀ ਅੱਵਲ ਰਿਹਾ ਹੈ।
ਹਮ ਰੋਬੋਟਿਕ ਤੇ
ਉਹਨੇ ਸੋਲਾਂ ਸਾਲ ਦੀ ਉਮਰ 'ਚ ਹੀ ਆਪਣਾ ਸੁਪਨਾ ਪੂਰਾ ਕੀਤਾ ਹੈ। ਕਿ ਉਮਰ ਘੱਟ ਹੋਣ ਕਰਕੇ ਉਹਨੂੰ ਹਲੇ ਡਰਾਈਵਿੰਗ ਲਾਇਸੈਂਸ ਨਹੀਂ ਮਿਲਿਆ, ਪਰ ਕੈਨੇਡਾ ਟਰਾਂਸਪੋਰਟ ਨੇ ਉਹਨੂੰ ਜਹਾਜ਼ ਉਡਾਉਣ ਦਾ ਲਾਇਸੈਂਸ ਜਾਰੀ ਕਰ ਦਿੱਤਾ ਹੈ।
ਵਾਹ।
ਹਾਲ ਹੀ ਵਿੱਚ ਜਪ ਗੋਬਿੰਦ ਸਿੰਘ ਨੇ International Award Duke of Edinburgh 'ਚ ਕਾਂਸੇ ਅਤੇ ਚਾਂਦੀ ਦਾ ਪਦਕ ਹਾਸਲ ਕੀਤਾ ਹੈ। ਜਪ ਗੋਬਿੰਦ ਨੇ ਖਾਲਸਾ ਸਕੂਲ ਸਰੀ ਔਰ ਗੁਰੂ ਅੰਗਦ ਦੇਵ ਐਲੀਮੈਂਟਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਉਹਨੇ ਸੈਂਟ ਮਾਈਕਲ ਹਾਈ ਸਕੂਲ ਤੋਂ ਅੱਗੇ ਦੀ ਪੜ੍ਹਾਈ ਕੀਤੀ ਹੈ। ਹੁਣ ਉਹਨੂੰ ਓਟਾਵਾ ਦੀ ਯੂਨੀਵਰਸਿਟੀ ਵੱਲੋਂ ਐਰੋਸਪੇਸ ਇੰਜੀਨੀਅਰਿੰਗ 'ਚ ਸਕਾਲਰਸ਼ਿਪ ਮਿਲੀ ਹੈ, ਜੋ ਉਹਦੇ ਲਈ ਬਹੁਤ ਵੱਡੀ ਉਪਲਬਧੀ ਹੈ।
ਏਰੋਸਪੇਸ ਇੰਜੀਨੀਅਰ।
ਇਸ ਤੋਂ ਇਲਾਵਾ ਜਪ ਗੋਬਿੰਦ ਸਿੰਘ ਨੂੰ ਗੱਤਕਾ, ਕੀਰਤਨ, ਤਬਲਾ ਵਜਾਉਣ ਦੇ ਨਾਲ-ਨਾਲ ਗੇਮਸ ਦਾ ਵੀ ਸ਼ੌਕ ਹੈ। ਉਹ ਓਨਟਾਰੀਓ ਡਿਸਟ੍ਰਿਕਟ ਸੋਕਰ ਲੀਗ 'ਚ ਵੀ ਖੇਲਦਾ ਹੈ। ਪਿਛਲੇ ਦਿਨੀਂ ਇੰਗਲੈਂਡ 'ਚ ਹੋਈ ਕਾਮਨਵੈਲਥ ਖੇਲਾਂ 'ਚ ਉਹਨੇ ਪਦਕ ਜਿੱਤ ਕੇ ਵੱਡੀ ਉਪਲਬਧੀ ਹਾਸਲ ਕੀਤੀ ਹੈ।
ਹਮ
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਇੱਕ ਹੋਰ ਨਵੀਂ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀਏ, ਸੋਲਾਂ ਸਾਲ ਦੇ ਸਿੱਖ ਮੁੰਡੇ ਨੇ ਇੰਨਾ ਵੱਡਾ ਕੰਮ ਕੀਤਾ ਹੈ ਕਿ ਸਾਰਿਆਂ ਤੋਂ ਘੱਟ ਉਮਰ 'ਚ, ਸੋਲਾਂ ਸਾਲ ਦੀ ਉਮਰ 'ਚ ਪਾਇਲਟ ਬਣ ਗਿਆ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਉਹਨੂੰ ਹਜੇ ਡਰਾਈਵਿੰਗ ਲਾਇਸੈਂਸ ਨਹੀਂ ਲੱਭਿਆ, ਲੇਕਿਨ ਇੱਥੇ ਜਹਾਜ਼ ਉਡਾਉਣ ਦਾ ਜਿਹੜਾ ਉਹਨੂੰ ਲਾਇਸੈਂਸ ਹੈ, ਉਹ ਦੇ ਦਿੱਤਾ ਗਿਆ ਹੈ। ਤੇ ਇਹ ਜਿਹੜਾ ਮੁੰਡਾ ਹੈ, ਪਾਇਲਟ ਬਣ ਗਿਆ ਤੇ ਇੱਥੇ ਇਹਨੂੰ ਏਰੋਸਪੇਸ ਇੰਜੀਨੀਅਰਿੰਗ ਵਿੱਚ ਵੀ ਇਹਦਾ ਐਡਮਿਸ਼ਨ ਹੋ ਗਿਆ। ਹੁਣ ਇਹ ਉੱਥੇ ਪੜ੍ਹੇਗਾ ਤੇ ਬਹੁਤ ਹੀ ਇੰਟੈਲੀਜੈਂਟ ਬੱਚਾ। ਇੱਥੇ ਜੀ ਰਿਕਾਰਡ ਵਿੱਚ ਇਹਦਾ ਨਾਂ ਲਿਖਿਆ ਗਿਆ ਹੈ Guinness world record 'ਚ, ਤੇ ਇਹ ਸਭ ਤੋਂ ਛੋਟਾ ਬੱਚਾ ਹੈ ਜਿਹਨੇ ਇੰਨੀ ਘੱਟ ਉਮਰ ਵਿੱਚ ਪਾਇਲਟ ਬਣ ਕੇ ਵਿਖਾਇਆ ਤੇ ਸਾਰੀ ਦੁਨੀਆ ਹੈਰਾਨ ਹੈ ਕਿ ਇਹ ਕਿਹੜਾ ਬੱਚਾ ਜਿਹਨੇ ਇੰਨੀ ਛੋਟੀ ਉਮਰ ਵਿੱਚ ਇੰਨਾ ਵੱਡਾ ਕੰਮ ਕਰਕੇ ਵਿਖਾਇਆ, ਤੇ ਹਰ ਕੋਈ ਹੈਰਾਨ ਹੈ ਸਿੱਖਾਂ ਦੀ ਜਿਹੜਾ ਇੰਟੈਲੀਜੈਂਸ ਵੇਖ ਕੇ। ਕਦੇ ਬਹਾਦਰੀ ਦੇ ਕਿੱਸੇ ਤੇ ਗੱਲਾਂ ਹੁੰਦੀਆਂ ਨੇ, ਕਦੇ ਇੰਟੈਲੀਜੈਂਸ ਦੀਆਂ ਗੱਲਾਂ ਹੁੰਦੀਆਂ ਨੇ। ਬਹੁਤ ਵਧੀਆ, ਸਿੱਖ ਜਿੱਥੇ ਵੀ ਜਾਂਦੇ ਨੇ ਛਾ ਜਾਂਦੇ ਨੇ। ਤੇ ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ ਇਸ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਜ਼ਮੀ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।